ਨਾਲ ਆ ਜਾਓ। ਹਾਂਜੀ ਭਾਜੀ, ਇਸ ਸਾਈਡ ਦੇਖੋ ਸਾਹਮਣੇ।
ਹੋਰ ਹੋ
ਐਮਪੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਨੀਂਹ ਪੱਥਰ ਰੱਖਿਆ, ਇਹਦੇ ਨਾਲ ਕਿੰਨੀ ਕੁ ਲਾਗਤ ਨਾਲ ਬਣਿਆ, ਕਿੰਨੇ ਕੁ ਪਿੰਡਾਂ ਨੂੰ ਫਾਇਦਾ ਹੋਊਗਾ?
ਦੇਖੋ, ਇਹਦਾ ਕੋਈ 10 ਕੁ ਪਿੰਡਾਂ ਨੂੰ ਫਾਇਦਾ ਹੋਊਗਾ ਔਰ ਜ਼ਰੂਰੀ ਸੀਗਾ, ਸਾਰਿਆਂ ਦੀ ਮੰਗ ਸੀ, ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਪੂਰੀ ਹੋਈ ਹੈ ਔਰ ਮੇਰੇ ਖਿਆਲ 'ਚ ਨਵੇਂ ਸਾਲ ਦਾ ਵਧੀਆ ਤੋਹਫਾ ਹੈ।
ਬਿਲਕੁਲ ਜੀ।
ਹਾਂਜੀ।
ਕਿੰਨੀ ਲਾਗਤ ਨਾਲ ਬਣੀ ਹੈ?
ਇਹ 20 ਲੱਖ ਦੀ ਲਾਗਤ ਨਾਲ ਨਾ, ਹਾਂ, 20 ਲੱਖ ਦੀ ਲਾਗਤ ਨਾਲ, ਹਾਂਜੀ।
ਜਿਹੜੇ ਹੈਗੇ ਆ ਐਮਪੀ ਚੋਣਾਂ ਸਿਰ ਤੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਦੁਬਾਰੇ ਇਲੈਕਸ਼ਨ ਲੜੋਗੇ ਬੀਜੇਪੀ ਵੱਲੋਂ?
ਦੇਖੋ, ਜਦ ਟਾਈਮ ਆਊਗਾ ਤੁਹਾਨੂੰ ਪਤਾ ਚੱਲ ਜਾਊ, ਹੁਣ ਤਾਂ
ਇਹ ਸਮੀਕਰਨ ਵੀ ਕਾਫੀ
ਨਹੀਂ, ਦੇਖੋ, ਲੜਾਂਗੇ ਤਾਂ ਜ਼ਰੂਰ, ਕੋਈ ਨਾ ਕੋਈ ਫੈਮਿਲੀ ਤੋਂ ਲੜੂਗਾ। ਮੈਂ ਲੜਾਂ, ਮੇਰੀ ਬੇਟੀ ਲੜੇ, ਮੇਰਾ ਬੇਟਾ ਲੜੇ, ਪਤਾ ਨਹੀਂ। ਦੇਖੋ, ਇਹਦੇ ਉੱਤੇ ਹੁਣ ਪਾਰਟੀ ਦੇ ਉੱਤੇ ਹੁੰਦਾ, ਜਿਹੜੀ ਪਾਰਟੀ ਹੋਏਗੀ ਉਹੀ ਦੱਸੂਗੀ, ਤਾਂ ਟਾਈਮ ਜਲਦੀ ਜਲਦੀ ਪਤਾ ਚੱਲ ਜਾਊ ਤੁਹਾਨੂੰ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਵਾਚ ਕਰਦੇ ਹੋ?
ਦੇਖੋ, ਬਹੁਤ ਹੀ ਨਿਰਾਸ਼ਾ ਹੈਗੀ ਹੈ, ਸਾਰਿਆਂ ਦੀਆਂ ਬਹੁਤ ਉਮੀਦਾਂ ਸੀਗੀਆਂ ਔਰ ਵਿਰੋਧੀ ਪਾਰਟੀ ਦੇ ਹੁੰਦਿਆਂ ਵੀ ਅਸੀਂ ਆਸ ਰੱਖਦੇ ਸੀ ਕਿ ਕੁਛ ਨਾ ਕੁਛ ਵਧੀਆ ਹੋਊਗਾ ਪੰਜਾਬ ਦੇ ਲਈ। ਵਧੀਆ ਜੋ ਵੀ ਕਰਦਾ ਤਾਂ ਸਾਡੇ ਬੱਚਿਆਂ ਦਾ ਭਵਿੱਖ ਅੱਛਾ ਬਣਦਾ, ਪਰ ਬਹੁਤ ਹੀ ਦੁੱਖ ਵਾਲੀ ਗੱਲ ਹੈ ਕਿ ਬਦਲਾਓ ਤਾਂ ਆਇਆ, ਪਰ ਬਦਲਾਓ ਲੋਕਾਂ ਤੇ ਨਿੱਜੀ ਬਦਲਾਓ, ਔਰ ਬਦਲਾਓ ਇਹ ਆਇਆ ਕਿ ਜਿਹੜਾ ਕੁਝ ਦਿਖਦਾ ਉਹ ਖਾਲੀ ਐਡਵਰਟੀਸਮੈਂਟ ਦੇ ਰਾਹੀਂ, ਜਿੱਥੇ ਇਹਨਾਂ ਦੇ ਸਾਰੇ ਆਪਣੇ ਹੀ ਬੋਰਡ ਲੱਗੇ ਹੁੰਦੇ ਨੇ ਮਾਨ ਸਾਹਿਬ ਦੇ, ਹੋਰ ਕੁਝ ਨਹੀਂ ਦਿਖਦਾ, ਜ਼ਮੀਨ ਦੇ ਉੱਤੇ ਕੋਈ ਕੰਮ ਨਹੀਂ ਦਿਖ ਰਿਹਾ। ਖੋਹਾਂ ਲੁੱਟਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਮੇਰੇ ਖਿਆਲ 'ਚ ਕਰਪਸ਼ਨ ਬਹੁਤ ਵੱਧ ਗਈ ਹੈ, ਡਰੱਗਸ ਵੀ ਬੜ੍ਹੀ ਜਾ ਰਹੇ ਨੇ, ਕੋਈ ਥੰਮ ਨਹੀਂ ਰਿਹਾ ਕੰਮ।
ਸ਼ਰਾਬ ਘੁਟਾਲੇ ਦੀਆਂ ਤਾਰਾਂ ਪੰਜਾਬ ਨਾਲ ਵੀ ਜੁੜ ਰਹੀਆਂ ਨੇ, ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ?
ਬਿਲਕੁਲ ਜੁੜ ਰਹੀਆਂ ਨੇ। ਉਹੀ ਕੰਪਨੀਆਂ ਨੂੰ ਜਿਨ੍ਹਾਂ ਨੇ ਦਿੱਲੀ ਪਹਿਲੇ ਕਰਕੇ ਕੀਤਾ ਸੀ, ਉਹੀ ਇੱਥੇ ਉਹਨਾਂ ਨੂੰ ਮੋਨੋਪੋਲੀ ਦਿੱਤੀ ਗਈ ਹੈ, ਉਹ ਵੀ ਬਹੁਤ ਜ਼ਿਆਦਾ ਮੁਨਾਫੇ ਦੇ ਨਾਲ।
ਔਰ ਇਹਦਾ ਵੀ ਇੱਥੇ ਵੀ ਜਾਂਚ ਪੂਰੀ ਹੋਣੀ ਚਾਹੀਦੀ ਹੈ।
ਕੀ ਲੱਗਦਾ ਜਿਹੜੇ ਆਉਣ ਵਾਲੇ ਸਮੇਂ 'ਚ ਜਾਂਚ ਪੂਰੀ ਹੁੰਦੀ ਹੈ, ਸਲਾਖਾਂ ਦੇ ਪਿੱਛੇ ਹੋਣਗੇ?
ਹਾਂਜੀ।
ਸਲਾਖਾਂ ਦੇ ਪਿੱਛੇ ਵੀ ਹੋ ਸਕਦੇ ਨੇ ਜਾਂਚ ਪੂਰੀ ਹੋਣ ਜਿਹੜੇ ਮੰਤਰੀ ਨੇ ਇੱਥੇ ਪੰਜਾਬ ਦੇ?
ਦੇਖੋ, ਇਹ ਤਾਂ ਹੁਣ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਅਸਲ 'ਚ ਮੁੱਖ ਮੰਤਰੀ ਔਰ ਕੈਬਨਿਟ ਹੀ ਪਾਸ ਕਰਦੀ ਹੈ ਜਿਹੜੀ ਵੀ ਪਾਲਿਸੀ ਬਣਦੀ ਹੈ, ਸੋ ਉਸ ਦੇ ਮੁਤਾਬਕ ਹੀ ਜਾਂਚ ਹੋਏਗੀ।
ਜਿਵੇਂ ਦਿੱਲੀ ਹੋਇਆ ਜਿਵੇਂ ਦਿੱਲੀ ਹੋਇਆ ਤਾਂ ਦਿੱਲੀ ਵੀ ਠੀਕ ਹੈ।
ਭਗਵੰਤ ਮਾਨ ਕਹਿ ਰਹੇ ਕਿ ਮੈਂ ਈਡੀ ਦੀਆਂ ਨੋਟਿਸ ਤੋਂ ਨਹੀਂ ਡਰਦਾ, ਮੈਂ ਜੇਲ੍ਹ ਜਾਣ ਤੋਂ ਨਹੀਂ ਡਰਦਾ, ਕੇਜਰੀਵਾਲ ਵੀ ਨਾਲ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਸੇ ਨੂੰ ਬੇਮਤਲਬ ਜੇਲ੍ਹ ਭੇਜਣਾ ਵੀ ਗਲਤ ਗੱਲ ਹੈ ਔਰ ਜੇ ਕਿਸੇ ਨੇ ਕੋਈ ਗਲਤ ਕੰਮ ਨਹੀਂ ਕੀਤਾ ਤਾਂ ਉਹ ਡਰਨਗੇ ਨਹੀਂ, ਉਹ ਤਾਂ ਆਪੇ ਜਾਂਚ 'ਚ ਨਿਕਲ ਆਊਗਾ।
ਕਾਂਕੇ ਕਤਲ ਮਾਮਲੇ 'ਚ ਇੱਕ ਰਿਪੋਰਟ ਜਿਹੜੀ ਹੁਣ ਜਨਤਕ ਹੋਈ ਹੈ, ਕਿੰਨੀਆਂ ਸਰਕਾਰਾਂ ਲੰਘ ਗਈਆਂ, ਇੱਕ ਕੌਮ ਦੇ ਜਥੇਦਾਰ ਨੂੰ ਇਸ ਤਰ੍ਹਾਂ ਜਿਹੜਾ ਹੈਗਾ ਕਤਲ ਕੀਤਾ ਜਾਂਦਾ ਹੈ, ਪਰ ਇੰਨੀਆਂ ਸਰਕਾਰਾਂ ਵੀ ਜਾਣ ਦੇ ਬਾਵਜੂਦ ਇਨਸਾਫ ਨਹੀਂ ਮਿਲਿਆ, ਕੀ ਕਹੋਗੇ?
ਇਹ ਤੇ ਕੋਈ ਨਾ ਕੋਈ ਇਹਦੇ ਵਿੱਚ ਕਮੀ ਹੋਏਗੀ, ਤਾਂ ਆਸ ਹੈ ਕਿ ਜੇ ਸਹੀ ਜਾਂਚ ਹੋਈ ਤਾਂ ਇਹ ਠੀਕ ਸਹੀ ਨਿਕਲ ਆਊਗਾ ਜੋ ਵੀ ਸਜ਼ਾ।
ਕੀ ਕਾਰਵਾਈ ਹੋਣੀ ਚਾਹੀਦੀ ਹੈ, ਕੀ ਦੇਖਦੇ ਹੋ?
ਹੋਣੀ ਚਾਹੀਦੀ ਹੈ। ਕਿਸੇ ਦੇ ਵੀ ਕਤਲ ਹੋਏ, ਕੋਈ ਵੀ ਇਹੋ ਜਿਹਾ ਹੋਏ, ਉਹ ਜਾਂਚ ਪੂਰੀ ਹੋ ਕੇ ਸਹੀ ਨਤੀਜੇ 'ਤੇ ਜ਼ਰੂਰ ਪਹੁੰਚਣਾ ਚਾਹੀਦਾ ਹੈ।
ਕਿਵੇਂ ਦੇਖਦੇ ਹੋ ਮਹਾਰਾਣਾ ਸਾਹਿਬ ਨੇ ਜਿਹੜਾ 20 ਲੱਖ ਦੀ ਲਾਲਚ ਮਿਲੇ?
ਮਹਾਰਾਣੀ ਸਾਹਿਬ ਹਮੇਸ਼ਾ ਲੋਕ ਹਿੱਤ ਦੇ ਲਈ ਹੀ ਗੱਲ ਕਰਦੇ ਨੇ ਤੇ ਬਹੁਤ ਵੱਡੀ ਜਿਹੜੀ ਮੰਗ ਸੀਗੀ ਲੋਕਾਂ ਦੀ, ਅਗੇਤੀ ਪਿੰਡ ਤੋਂ ਮੈਹਸ ਪਿੰਡ ਨੂੰ ਜਿਹੜਾ ਇਹ ਲਿੰਕ ਰੋਡ ਜਾਂਦਾ ਹੈ, ਤਾਂ ਬਹੁਤ ਹੀ ਵੱਡਾ ਉਪਰਾਲਾ ਕੀਤਾ। 20 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਐਮਪੀ ਕੋਟੇ ਦੇ ਵਿੱਚੋਂ ਮਦਦ ਕੀਤੀ ਹੈ ਤੇ ਅੱਜ ਪਿੰਡ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਤੇ ਲੋਕਾਂ ਨੂੰ ਵਧਾਈ ਵੀ ਦਿੰਦੇ ਆ ਤੇ ਮਹਾਰਾਣੀ ਜੀ ਦਾ ਧੰਨਵਾਦ ਵੀ ਕਰਦੇ ਆ, ਜੋ ਹਮੇਸ਼ਾ ਹਰ ਖਿੱਤੇ ਦੇ ਨਾਲ, ਹਰ ਵਰਗ ਦੇ, ਹਰ ਸਮਾਜ ਦੇ ਲੋਕਾਂ ਨੂੰ ਨਾਲ ਲੈ ਕੇ ਅੱਗੇ ਵਧ ਰਹੇ ਨੇ।
ਮਹਾਰਾਣੀ ਸਾਹਿਬ ਨੇ ਕਿਹਾ ਜੀ ਮੈਂ ਨਹੀਂ, ਮੇਰੇ ਪਰਿਵਾਰ 'ਚ ਕੋਈ ਲੜੂਗਾ। ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਕਿੰਨੇ ਕੁ ਜਿਹੜਾ ਹੈਗਾ?
ਨਹੀਂ, ਮੈਂ ਕਿਹਾ ਮੈਂ ਨਹੀਂ, ਮੈਂ ਕਿਹਾ ਮੈਂ ਜਾਂ ਮੇਰੇ ਪਰਿਵਾਰ ਚੋਂ।
ਹਾਂ, ਵੀ ਕਿੰਨੇ ਕੁ ਲੀਡ ਨਾਲ ਤੁਸੀਂ ਜਿਤਾਓਗੇ?
ਅਸੀਂ ਤਾਂ ਮਹਾਰਾਣੀ ਪਰਨੀਤ ਕੌਰ ਜੀ ਦੇ ਨਾਲ ਡਟ ਕੇ ਖੜੇ ਹਾਂ। ਜੋ ਵੀ ਪਰਿਵਾਰ ਚੋਂ ਆਉਂਦਾ, ਮਹਾਰਾਣੀ ਜੀ ਆਉਂਦੇ ਆ, ਸਾਡੇ ਵੱਲੋਂ ਤਾਂ ਨਿੱਘਾ ਸਵਾਗਤ ਹੈ, ਅਸੀਂ ਤਿਆਰ ਹਾਂ।